ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸੰਧੂ ਦੇ ਵਾਲੇ ਚੈਨਲ ਤੇ ਫਰੈਂਡ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਫਰੈਂਡ, ਇਹ ਤੁਹਾਨੂੰ ਮੈਂ ਦਿਖਾਉਂਦੀ ਪਈ ਹਾਂ ਜਿਸ ਦਿਨ ਹਨੇਰੀ ਆਈ ਸੀ ਉਸ ਤੋਂ ਬਾਅਦ ਦਾ ਹਾਲ। ਬਹੁਤ ਖਲਾਰਾ ਪਿਆ ਹੈ। ਇੱਕ ਵਾਰੀ ਝਾੜੂ ਲਾ ਲਿਆ ਸੀ, ਫਿਰ ਵੀ ਤੁਹਾਨੂੰ ਮੈਂ ਦਿਖਾਉਂਦੀ ਪਈ ਤੇ ਕਿਸ ਤਰ੍ਹਾਂ ਸਭ ਚੀਜ਼ਾਂ ਤੇ ਘੱਟਾ ਪੈ ਗਿਆ। ਬਹੁਤ ਜ਼ਿਆਦਾ ਤਿੰਨ ਦਿਨ ਲਗਾਤਾਰ ਹਨੇਰੀ ਆਉਂਦੀ ਰਹੀ। ਦੇਖ ਲਓ, ਹਰ ਚੀਜ਼ ਤੇ ਘੱਟਾ ਪੈ ਗਿਆ ਹੈ। ਹੁਣ ਮੈਂ ਤੁਹਾਨੂੰ ਡਰਾਇੰਗ ਰੂਮ 'ਚ ਜਾ ਕੇ ਦਿਖਾਉਂਦੀ ਹਾਂ। ਦੇਖਿਓ, ਜਦੋਂ ਮੈਂ ਬੈੱਡ 'ਤੇ ਹੱਥ ਲਾਇਆ ਤਾਂ ਕਿੰਨਾ ਘੱਟਾ ਵਾ। ਹਜੇ ਇੱਕ ਵਾਰੀ ਝਾੜੂ ਲਾ ਕੇ ਸਾਫ਼ ਕੀਤਾ, ਟੇਬਲ ਸੋਫੇ ਸਭ ਘੱਟੇ ਨਾਲ ਭਰੇ ਹੋਏ ਨੇ। ਤੇ ਇੱਧਰ ਹੁਣ ਮੈਂ ਆ ਗਈ ਹਾਂ ਕਿਚਨ 'ਚ, ਤੇ ਇੱਥੇ ਤੁਹਾਨੂੰ ਕਿਚਨ ਦੀ ਮੈਂ ਕਲੀਨਿੰਗ ਸਾਰੀ ਕਰ ਚੁੱਕੀ ਹਾਂ। ਬਰਤਨ ਵਾਲਾ ਰੈਕ ਵੀ ਸਾਫ਼ ਕਰ ਲਿਆ ਔਰ ਡੱਬੇ ਸਭ ਸਾਫ਼ ਕਰ ਲਿਆ ਸੀ, ਟਾਈਲਾਂ ਵਗੈਰਾ ਵੀ। ਤੇ ਹੁਣ ਇਹ ਨੈਕਸਟ ਡੇ ਸੀ। ਤੇ ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਫਰੈਂਡ Vlog ਅਸੀਂ ਕਿੰਨੇ ਦਿਨਾਂ ਬਾਅਦ ਸ਼ੂਟ ਕਰਨ ਜਾ ਰਹੇ ਹਾਂ। ਮੈਂ ਚਲ ਗਈ ਸੀ ਆਪਣੇ ਪੇਕੇ, ਪੰਜ ਛੇ ਦਿਨ ਉੱਥੇ ਰਹਿ ਕੇ ਆਈ ਹਾਂ। ਤੇ ਮਗਰੋਂ ਇੰਨੀਆਂ ਹਵਾ ਹਨੇਰੀਆਂ ਆਈਆਂ, ਉਹ ਤੁਹਾਨੂੰ ਮੈਂ ਵੀਡੀਓ ਪਾ ਦਾਂਗੀ ਜਿਹੜੀ ਮੈਂ ਆ ਕੇ ਸ਼ੂਟ ਕੀਤੀ ਸੀ। ਹਰ ਚੀਜ਼ ਘੱਟੇ ਨਾਲ ਭਰੀ ਆ। ਹੁਣ ਉਹ ਮੈਂ ਸਾਫ਼ ਕਰ ਲਿਆ ਸੀ ਕੱਲ੍ਹ, ਬਾਅਦ 'ਚੋਂ ਮੈਂ ਵੀਡੀਓ ਨਹੀਂ ਬਣਾਈ। ਤੇ ਹੁਣ ਮੈਂ ਫਰੈਂਡ ਸਭ ਬੈੱਡ ਸ਼ੀਟਸ ਸਾਫ਼ ਕਰਾਂਗੀ। ਮੈਂ ਕੱਲ੍ਹ ਡਰਾਇੰਗ ਰੂਮ ਆ ਕੇ ਸਾਫ਼ ਕਰ ਲਿਆ ਸੀ ਤੇ ਬੈੱਡ ਸ਼ੀਟ ਇਹਦੀ ਵੀ ਧੋਣੀ ਹੈ। ਦੇਖਿਓ, ਹਜੇ ਵੀ ਇੱਕ ਵਾਰੀ ਫੇਰ ਡਸਟ ਸਾਫ਼ ਕਰਾਂਗੀ। ਸਾਰੀਆਂ ਚੀਜ਼ਾਂ ਐਨ ਡਸਟ ਨਾਲ ਭਰੀਆਂ ਪਈਆਂ। ਮੰਮੀ ਕੋਲ ਕਿਉਂਕਿ ਇੰਨਾ ਕੰਮ ਨਹੀਂ ਹੁੰਦਾ, ਡੈਡੀ ਵਾਲਿਆਂ ਦੀ ਬੈੱਡ ਸ਼ੀਟ ਆ ਵੀ ਇੱਕ ਲਾਈ ਹੈ ਸਾਡੇ, ਆ ਵੀ ਸਾਫ਼ ਕਰਾਂਗੀ। ਪ੍ਰੈਸ ਟੇਬਲ ਦਾ ਕਵਰ। ਸਾਡੇ ਕਮਰੇ ਦਾ ਹਾਲ ਬੇਹਾਲ ਹੋਇਆ ਹੈ, ਐਨ ਚੋੜ ਚੁੱਕਾ ਹੈ। ਚਲੋ ਠੀਕ ਹੈ ਫਰੈਂਡ, ਵਿਹੜੇ ਇਹਨਾਂ ਨੇ ਮਗਰੋਂ ਕਹਿੰਦੇ ਅਸੀਂ ਧੋਤਾ ਸੀ ਇੱਕ ਦਿਨ, ਗੁਰਪੇਜ ਦੱਸਦੇ ਸੀ ਤੇ ਉਹ ਸਾਫ਼ ਹੈ, ਕੱਲ੍ਹ ਧੋਵਾਂਗੇ। ਅੱਜ ਮੱਝਾਂ ਵਾਲਾ ਸਾਫ਼ ਕਰ ਲਿਆ। ਆ ਦੇਖਿਓ, ਇਹ ਧੋਤਾ, ਗੋਹਾ ਸੁੱਟਿਆ ਹੋਇਆ। ਚਾਹ ਗਈ ਸਾਡੇ ਬਣ ਤੇ ਗੈਸ ਹੋਇਆ ਸਾਡਾ ਖਤਮ। ਕੱਲ੍ਹ ਸੱਚ ਫਰੈਂਡ ਮੈਂ ਕਿਚਨ ਵੀ ਆਪਣੀ ਸਾਫ਼ ਕੀਤੀ ਸੀ ਸਾਰੀ। ਆ ਦੇਖਿਓ, ਕੱਪ ਆ ਸਭ ਡੱਬੇ ਸਾਫ਼ ਕੀਤੇ ਸੀ ਆ ਕੇ। ਕੱਲ੍ਹ ਮੈਂ ਘੰਟਾ ਡੇਢ ਦੋ ਕਿਚਨ ਆਪਣੀ ਤੇ ਲਾਇਆ। ਹੁਣ ਇਹ ਫਿਰ ਦੁਬਾਰਾ ਹੀ ਪੈ ਗਿਆ ਖਲਾਰਾ। ਆਹ ਭਾਂਡਿਆਂ ਵਾਲਾ ਛਾਨਣਾ, ਸਭ ਟਾਇਲਾਂ ਸਾਫ਼ ਕੀਤੀਆਂ। ਇੰਨੀ ਜ਼ਿਆਦਾ ਹਨੇਰੀ ਸੀ ਨਾ, ਹਾਲ ਘਰ ਦਾ ਬਹੁਤ ਬੁਰਾ ਹੋਇਆ ਸੀ। ਚਲੋ ਹੁਣ ਕੱਲ੍ਹ ਲੱਗਾ ਥੋੜ੍ਹਾ ਟਾਈਮ ਥੋੜ੍ਹਾ, ਅੱਜ ਕੱਲ੍ਹ ਤੋਂ ਆਪਣੀ ਰੂਟੀਨ ਐਨ ਵਧੀਆ ਹੋ ਜਾਏਗੀ।
ਤੇ ਚਲੋ ਠੀਕ ਹੈ ਫਰੈਂਡ, ਵੀਡੀਓ ਤੇ ਬਣੇ ਰਹੋ ਤੇ ਅਸੀਂ ਹੁਣ ਫਿਰ ਹੋਰ ਕੰਟੀਨਿਊ ਕਰਾਂਗੇ ਵੀਡੀਓ। ਅੰਸ਼ ਦੀਆਂ ਬੁੱਕਸ ਦੇਖੋ ਬਾਹਰ ਪਈਆਂ, ਬੈਗ ਅਸੀਂ ਨਾਲ ਖੜਿਆ ਸੀ ਤਾਂ ਇਹ ਅਸੀਂ ਧੋਣਾ ਹੈ। ਮੇਰਾ ਜੀ ਕਰਦਾ ਇੱਕ ਲਾਸਟ 'ਚ ਧੋ। ਸਾਰੀਆਂ ਫਰੈਂਡ ਬੈੱਡ ਸ਼ੀਟਾਂ ਲਾਹ ਲਈਆਂ ਹੈ, ਦੇਖਿਓ। ਆਹ ਕਵਰ ਮੈਂ ਘਰੇ ਬਣਾਇਆ ਹੈ, ਦੋ ਚਾਦਰਾਂ ਸੀ ਉਹਦਾ, ਹਜੇ ਲਿਆਂਦਾ ਨਹੀਂ ਸੀ ਤੇ ਫਿਰ ਬਣਾ ਲਿਆ ਸੀ। ਬੈੱਡ ਸਾਫ਼ ਕਰ ਲਿਆ, ਇਹਦੀ ਵੀ ਲਾ ਲਈ, ਉਹਦੀ ਵੀ ਲਾ ਲਈ, ਆ ਵੀ ਡਰਾਇੰਗ ਰੂਮ ਦੀ ਵੀ। ਇੱਕ ਦੋ ਸਲੋਟ ਕੱਢ ਲਏ ਆ। ਦੇਖਿਓ, ਬੈੱਡ ਸ਼ੀਟ ਧੋਂਦੀਆਂ ਪਈਆਂ ਤੇ ਬਾਕੀ ਕੁਛ ਧੋ ਕੇ ਪਾ ਦਿੱਤੀਆਂ। ਆ ਵੀ ਲਾ ਲਈ ਡਰਾਇੰਗ ਰੂਮ ਦੀ ਵੀ, ਦਿਖਾਨੀ ਆ ਬਾਹਰ। ਆਪਣੇ ਕਮਰੇ 'ਚ ਨਿਊ ਬੈੱਡ ਸ਼ੀਟ ਵਿਛਾ ਦਾ, ਸਭ ਸਾਫ਼ ਕੀਤਾ। ਇੱਥੋਂ ਨਾ ਥੋੜਾ ਜਿਹਾ ਹੋ ਗਿਆ ਕਾਲਾ ਜਿਹਾ, ਪਤਾ ਨਹੀਂ ਤੇਲ ਲੱਗ ਕੇ। ਇਹ ਮੈਂ ਕਰਾਂਗੀ ਸਾਫ਼। ਆ ਪਾਲਿਸ਼ ਵਾਲਾ ਬੈੱਡ ਸੀ, ਪਾਲਿਸ਼ ਉਦੋਂ ਲਾ ਦਿੱਤੀ ਤੇ ਫਿਰ ਮੈਂ ਕਵਰ ਕੀਤਾ ਤੇ ਕਵਰ ਵੀ ਧੋਣੇ ਪਾਏ ਆ। ਸਭ ਸਾਫ਼ ਕਰ ਲਈ, ਅਲਮਾਰੀ ਵੀ ਡਸਟਿੰਗ ਕਰ ਲਈ ਹੈ ਤੇ ਹੁਣ ਕਰਦੇ ਹਾਂ ਕੰਮ ਤੇ ਫਿਰ ਤੁਹਾਡੇ ਨਾਲ ਮਿਲਦੇ ਹਾਂ। ਹੈਲੋ ਗਾਇਸ, ਆ ਮੈਂ ਬੈੱਡ ਸ਼ੀਟਾਂ ਧੋ ਕੇ ਹੁਣ ਟਾਈਮ ਹੋ ਗਿਆ ਹੈ ਸ਼ਾਮ ਦਾ, ਵਿਛਾ ਦਿੱਤੀਆਂ ਨੇ, ਹਨੇਰਾ ਹੀ ਹੋ ਗਿਆ। ਕੱਪੜੇ ਆ ਧੁੱਪੇ ਸਾਰੇ ਸਾਂਭਦੀ ਪਈ ਸੀ, ਕੁਝ ਪ੍ਰੈਸ ਕੀਤੇ ਆ ਤੇ ਇੱਧਰ ਵੀ ਆ ਵੀ ਕਮਰੇ 'ਚ ਵਿਛਾ ਦਿੱਤੀ ਹੈ। ਸਭ ਕਲੀਨਿੰਗ ਹੋ ਗਈ ਆ, ਤਿੰਨ ਵਜੇ ਫ੍ਰੀ ਹੋਈ ਸੀ। ਬਾਥਰੂਮ ਵੀ ਕਲੀਨ ਕੀਤਾ, ਘੱਟੇ ਨਾਲ ਬਹੁਤ ਭਰਿਆ ਸੀ। ਆ ਵੀ ਛਾੜ ਵਿਛਾ ਦਿੱਤਾ ਕੱਪੜੇ ਤੇ ਆ ਚਾਦਰ ਵਿਛਾ ਦਿੱਤੀ ਤੇ ਆ ਬੈੱਡ ਸ਼ੀਟ ਰਹਿ ਗਈ ਹੈ। ਇਹ ਮੈਂ ਹੁਣ ਵਿਛਾਈ ਨਹੀਂ ਕਿਉਂਕਿ ਹੁਣ ਟਾਈਮ ਹੋ ਗਿਆ ਹੈ ਰਾਤ ਦਾ ਤੇ ਰੋਟੀ ਰੂਟੀ ਬੱਚਾ ਖਾਂਦਾ ਹੈ, ਨਹੀਂ ਸਮਝਦਾ, ਫਿਰ ਮੈਂ ਸਵੇਰੇ ਵਿਛਾਵਾਂਗੀ। ਪਹਿਲਾਂ ਤੇ ਮੇਰਾ ਜੀਅ ਨਹੀਂ ਕਰਦਾ ਪਿਆ, ਮੈਂ ਕਿਹਾ ਹਨੇਰੀ ਹਵਾ ਫੇਰ ਨਾ ਜੇ ਇੰਨੀ ਮਿਹਨਤ ਕੀਤੀ ਹੈ ਤੇ ਕੱਪੜੇ ਗੰਦੇ ਨਾ, ਫਿਰ ਮੈਂ ਹੁਣ ਸ਼ਾਮ ਨੂੰ ਵਿਛਾ ਦਿੱਤੀਆਂ। ਤੇ ਚਲੋ ਠੀਕ ਹੈ ਫਰੈਂਡ, ਅੱਜ ਇੰਨੀ ਕਲੀਨਿੰਗ ਕੀਤੀ ਹੈ, ਹੁਣ ਕੱਲ੍ਹ ਬਸ ਸਾਡੀ ਵਿਹੜਿਆਂ ਦੀ ਰਹਿ ਗਈ ਹੈ, ਸਭ ਹੋ ਗਈ ਆ। ਹਨੇਰੀ ਕਾਹਦੀ ਆਈ, ਹਨੇਰੀ ਤੇ ਆਪ ਦੀ ਆ ਜਾਂਦੀ ਕੰਮ ਕਰਨ ਦੀ। ਹਜੇ ਮੇਰੇ ਡੋਰ ਰਹਿ ਗਏ ਸਾਫ਼ ਕਰਨ ਵਾਲੇ, ਸਵੇਰੇ ਸਾਫ਼ ਕਰਾਂਗੇ। ਤੇ ਫਿਰ ਕਰੋ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ। ਇੱਧਰ ਫਰੈਂਡ ਮੈਂ ਬਣਾਉਣ ਲੱਗੀ ਆ ਅੱਜ ਖਿਚੜੀ, ਪਤਲੀ ਜਿਹੀ। ਚੌਲ ਮੈਂ ਭਿਉਂ ਕੇ ਰੱਖ ਦਿੱਤੇ ਤੇ ਮੂੰਗੀ ਮਸਰਾਂ ਦੀ ਦਾਲ ਦੀ ਬਣਾਵਾਂਗੇ। ਸਾਡੀ ਸਬਜ਼ੀ ਹੈਗੀ ਆ ਕੁਝ, ਉਹਦੇ ਨਾਲ ਖਾ ਲਾਂਗੇ, ਕੁਝ ਖਿਚੜੀ ਬਣਾ ਲਾਂਗੇ, ਨਾਲ ਦਹੀਂ ਹੈਗਾ ਹੈ। ਤੇ ਲੱਗੀ ਆ ਮੈਂ ਬਣਾਉਣ। ਚਲੋ ਠੀਕ, ਬਹੁਤ ਸਿੰਪਲ ਤਰੀਕੇ ਨਾਲ ਅਸੀਂ ਖਿਚੜੀ ਬਣਾਵਾਂਗੇ।
ਬਸ ਰਿਫਾਈਨਡ ਚਾਵਲ ਤੇ ਦਾਲ ਪਾਣੀ ਰੱਖਿਆ ਹੈ ਤੇ ਨਮਕ ਤੇ ਗਰਮ ਮਸਾਲਾ, ਬਸ ਸਿੰਪਲ ਜੀ ਬਹੁਤ, ਹੋਰ ਕੁਝ ਨਹੀਂ ਪਾਣਾ। ਆ ਦੇਖਿਓ ਫਰੈਂਡ, ਨਮਕ, ਗਰਮ ਮਸਾਲਾ, ਰਿਫਾਈਨਡ ਪਾਤਾ ਹੈ। ਹੁਣ ਕਰ ਦਾਂਗੇ ਕੁੱਕਰ ਬੰਦ ਤੇ ਸਾਡੀ ਪੰਦਰਾਂ ਕੁ ਮਿੰਟਾਂ ਨੂੰ ਬਣ ਜਾਏਗੀ। ਮੈਂ ਆਪਦੇ ਪਾਸੇ ਦੀ ਦਿਖਾਉਣੀ। ਬਾਪ ਰੇ, ਮੇਰਾ ਪਾਸਾ ਵੀ ਇਹ 'ਚ ਮੇਰੇ ਹੀ ਹੈ ਕੱਪੜੇ। ਤੇ ਇਹ ਉਦਣ ਅਸੀਂ ਗਏ ਅੰਸ਼ ਦੇ ਨਾਨਕੇ ਤੇ ਜਿੰਨਾ ਕੁ ਖਲਾਰਾ ਪਿਆ ਪਾ ਗਏ ਆ ਤੇ ਪਰਸ ਰੱਖ ਦਿੰਦੇ ਨਹੀਂ ਆ, ਦੁਪੱਟਾ ਥੱਲੇ ਡਿੱਗਾ। ਇਹ ਵੀ ਕਰਾਂਗੇ ਸਾਰੀ ਸੈਟਿੰਗ ਤੇ ਕਿਸੇ ਦਿਨ ਨਾਲ ਇਹਦੀ ਤੁਹਾਡੇ ਨਾਲ ਕਰਾਂਗੇ ਵੀਡੀਓ ਸ਼ੇਅਰ। ਇੱਥੇ ਮੈਂ ਚਲੋ ਠੀਕ ਆ, ਆਪਦੇ ਸੂਟ ਲਿਆ ਕੇ ਟੰਗ
ਵਾਹਿਗੁਰੂ ਜੀ ਕੀ ਫਤਿਹ। ਸ੍ਰੀ
ਸੂਟ ਲੈ ਟੰਗ। ਚਲੋ ਠੀਕ ਹੈ ਫਰੈਂਡ, ਅਰਦਾਸ ਹੋਣ ਲੱਗੀ, ਮੈਂ ਸੋ ਲਈ।
ਵਾਰ ਸ੍ਰੀ
ਜਲ ਜੀਰਾ ਅੰਸ਼ ਲਿਆ, ਛਬੀਲ ਦਾ ਪਾਣੀ। ਪਹਿਲੇ ਮਿੱਠਾ ਹੀ ਤੇ ਫਿਰ ਜਲ ਜੀਰਾ ਲੱਗਾ ਸ਼ਾਮ ਨੂੰ ਮੋੜ ਤੇ ਲੱਗੀ ਸੀ। ਅੰਸ਼ ਵੇਖੋ ਕਮਾਈ ਕਰਨ ਡਿਆ। ਅੰਸ਼ ਸੇ ਹਾਏ, ਕੁਛ ਪਤਾ ਨਹੀਂ।